ਲੋਕ ਸਭਾ ਹਲਕਾ ਜਲੰਧਰ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਐਡਵੋਕੇਟ ਬਲਵਿੰਦਰ ਕੁਮਾਰ ਦੇ ਹੱਕ ਵਿੱਚ ਫਿਲੌਰ ਵਿਖੇ ਬਸਪਾ ਵਰਕਰਾਂ ਨੇ ਕੱਢਿਆ ਇੱਕ ਵਿਸ਼ਾਲ ਰੋਡ ਸ਼ੋਅ। ਆਓ ਤੁਹਾਨੂੰ ਦਿਖਾਲਦੇ ਹਾਂ ਇਸ ਵਿਸ਼ਾਲ ਰੋਡ ਸ਼ੋਅ ਦੀਆਂ ਕੁਝ ਝਲਕੀਆਂ।
ਜਿੰਦਾਬਾਦ, ਜਿੰਦਾਬਾਦ! ਹਾਥੀ ਵਾਲਾ ਜਿੱਤੂਗਾ। देश की नेता कैसी हो? देश की नेता कैसी? जिंदाबाद! ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ ਜੀ, ਜਿੰਦਾਬਾਦ! ਐਡਵੋਕੇਟ ਬਲਵਿੰਦਰ ਕੁਮਾਰ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! देश की नेता कैसी हो? मायावती जैसी हो। देश की नेता कैसी हो? मायावती जैसी हो। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਾਂਸ਼ੀ ਰਾਮ ਜੀ ਅਮਰ ਹੈ, ਅਮਰ ਹੈ! ਕਾਂਸ਼ੀ ਰਾਮ ਜੀ ਅਮਰ ਹੈ! देश की नेता कैसी हो? देश की नेता कैसी हो? ਮਾਇਆਵਤੀ ਜੈਸੀ ਹੋ।
ਜਿੱਤੂਗਾ ਬਈ ਜਿੱਤੂਗਾ। ਜਿੰਦਾਬਾਦ, ਜਿੰਦਾਬਾਦ। ਐਡਵੋਕੇਟ ਬਲਵਿੰਦਰ ਕੁਮਾਰ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਡਵੋਕੇਟ ਬਲਵਿੰਦਰ ਕੁਮਾਰ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆ ਗਿਆ ਬਈ, ਆ ਗਿਆ, ਹਾਥੀ ਵਾਲਾ ਆ ਗਿਆ, ਛਾ ਗਿਆ ਬਈ, ਛਾ ਗਿਆ। ਹਾਥੀ ਵਾਲਾ ਛਾ ਗਿਆ। ਜਿੱਤੇਗਾ ਬਈ, ਜਿੱਤੇਗਾ। ਹਾਥੀ ਵਾਲਾ ਜਿੱਤੇਗਾ, ਜਿੱਤੇਗਾ ਬਈ, ਜਿੱਤੇਗਾ। ਹਾਥੀ ਵਾਲਾ ਜਿੱਤੇਗਾ। ਆ ਗਿਆ ਬਈ, ਆ ਗਿਆ, ਹਾਥੀ ਵਾਲਾ ਆ ਗਿਆ, ਛਾ ਗਿਆ ਬਈ, ਛਾ ਗਿਆ। ਹਾਥੀ ਵਾਲਾ ਛਾ ਗਿਆ। ਐਡਵੋਕੇਟ ਬਲਵਿੰਦਰ ਕੁਮਾਰ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਡਵੋਕੇਟ ਬਲਵਿੰਦਰ ਕੁਮਾਰ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਾਥੀ ਵਾਲਾ ਆ ਗਿਆ, ਛਾ ਗਿਆ ਬਈ, ਛਾ ਗਿਆ। ਹਾਥੀ।
ਹੁਣ ਸਮਝ ਆ ਰਿਹਾ, ਕਿਉਂਕਿ ਅਸੀਂ ਤਾਂ ਬਹੁਤ ਚਿਰ ਦੇ ਸਮਝਾ ਰਹੇ ਹਾਂ ਵੀ ਜਿਹੜੀ ਇਹ ਵਿਵਸਥਾ ਬਣੀ ਜਾ ਰਹੀ, ਕਿਉਂਕਿ ਆਪਾਂ ਪੰਜਾਬ ਦੇ ਲੋਕਾਂ ਨੇ, ਦੇਸ਼ ਦੇ ਵ- ਲੋਕਾਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ। ਕਾਂਗਰਸ ਦੇ ਐਮਪੀ ਲਗਾਤਾਰ, ਈਵਨ ਦੋ ਕੁ ਨੂੰ ਛੱਡ ਕੇ, ਆਪਾਂ ਦੋ ਕੁ ਵਾਰ ਨੂੰ ਛੱਡ ਕੇ ਜ਼ਿਆਦਾਤਰ ਕਾਂਗਰਸ ਦੇ ਐਮਪੀ ਰਹੇ ਆ। ਅਕਾਲੀ ਦਲ, ਬੀਜੇਪੀ ਦੀ ਸਰਕਾਰ ਆਈ ਆ ਤੇ ਲੋਕੇ ਲੋਕ ਪੰਜਾਬ ਦੇ ਪਹਿਲਾਂ ਹੀ ਬਦਲ ਲੱਭ ਰਹੇ ਸੀ ਤੇ ਉਹਨਾਂ ਨੇ ਬਾਈ ਦੇ ਵਿੱਚ ਦੋਨਾਂ ਪਾਰਟੀਆਂ ਨੂੰ ਰੱਦ ਕਰਕੇ ਅ, ਆਪ ਨੂੰ ਲਿਆਂਦਾ। ਪਰ ਆਪ ਉਹਨਾਂ ਨੂੰ ਲੱਗਾ ਵੀ ਉਹ ਉਹਨਾਂ ਵਰਗੀ ਹੀ ਪਾਰਟੀ ਸਾ- ਜਿਹੜੀ ਆ ਜਿਹੜੀ ਸਾਬਤ ਹੋਈ ਆ। ਇਸ ਕਰਕੇ ਜਿਹੜੇ ਲੋਕ ਆ ਬਈ ਇਹ ਜਿਹੜੀ ਵਿਵਸਥਾ ਅਸੀਂ ਕਹਿ ਰਹੇ ਸੀ ਵੀ ਲੁੱਟਣ ਵਾਲੀ ਆ ਸਾਰਿਆਂ ਦੀ, ਸਾਰੇ ਵਰਗਾਂ ਦੀ, ਈਵਨ ਜਿਹੜੇ ਸਥਾਪਿਤ ਕਰ ਰਹੇ ਸੀਗੇ ਕੁਝ ਲੋਕਾਂ ਛੱਡ ਕੇ ਉਹਨਾਂ ਦੀ ਵੀ ਲੁੱਟ ਹੋ ਰਹੀ। ਤੇ ਇਸ ਕਰਕੇ ਲੋਕ ਬਦਲ ਲੱਭ ਰਹੇ ਆ ਤੇ ਸਾਡੀ ਇਹ ਕੋਸ਼ਿਸ਼ ਆ ਵੀ ਅਸੀਂ ਲੋਕਾਂ ਤੇ ਵਿਸ਼ਵਾਸ ਤੇ ਖਰੇ ਉਤਰੀਏ ਤੇ ਉਹਨਾਂ ਦੀ ਇਹ ਉਮੀਦ ਪੈਦਾ ਕਰੀਏ ਵੀ ਜਿਹੜਾ ਅਸੀਂ ਜਿਸ ਤਰ੍ਹਾਂ ਦਾ ਤੁਸੀਂ ਪ੍ਰਬੰਧ ਕਰਾਉਣਾ ਚਾਹੁੰਦੇ ਆ ਵੀ ਅਸੀਂ ਉਹ ਪ੍ਰਬੰਧ ਸਥਾਪਿਤ ਕਰ ਸਕਦੇ ਆ। ਤੇ ਇਸ ਕਰਕੇ ਪਿਛਲੀ ਵਾਰ ਵੀ ਚਾਹੇ ਸਾਨੂੰ ਦੋ ਲੱਖ ਵੋਟ ਪਈ ਸੀਗੀ, ਪਰ ਉਹ ਦੋ ਲੱਖ ਲੋ- ਲੋਕਾਂ ਨੇ ਸਾਨੂੰ ਉਦੋਂ ਬਦਲ ਦੇ ਰੂਪ ਵਿੱਚ ਦੇਖਿਆ ਸੀ, ਕਿਉਂਕਿ ਆਪ ਨੂੰ ਸਿਰਫ ਪੱਚੀ ਹਜ਼ਾਰ ਵੋਟ ਪਈ ਸੀ ਤੇ ਲੋਕੀ ਔਰ ਅਸੀਂ ਉਸ ਉਮੀਦ ਤੇ ਕੰਮ ਵੀ ਕੀਤਾ। ਪੰਜ ਸਾਲ ਬੈਠੇ ਨਹੀਂ ਹੈਗੇ, ਚਾਹੇ ਅਸੀਂ ਨਹੀਂ ਜਿੱਤੇ ਸੀਗੇ।
ਕੱਲ ਅਸੀਂ ਰੋਡ ਸ਼ੋਅ ਕੱਢਿਆ ਤੇ ਭਗਵੰਤ ਮਾਨ ਸਾਹਿਬ ਦਾ ਜਿਹੜਾ ਰੋਡ ਸ਼ੋਅ ਦੇਖ ਲਓ, ਇੱਕ ਸੀਐਮ ਜਿਹੜੇ ਸੀਗੇ, ਤੇ ਸਾਡਾ ਦੇਖ ਲਓ, ਘੱਟੋ ਘੱਟ ਦੋ ਗੁਣਾ ਜਿਹੜਾ ਫਰਕ ਹੋਊਗਾ। ਇਸ ਕਰਕੇ ਅੱਜ ਦੇ ਸਮੇਂ ਜਿਹੜੇ ਜਲੰਧਰ ਦੇ ਲੋਕ ਬਦਲ ਲੱਭਦੇ ਆ ਤੇ ਬਦਲ ਦੇ ਰੂਪ ਵਿੱਚ ਸਾਨੂੰ ਦੇਖ ਰਹੇ ਆ, ਤੇ ਇਸ ਕਰਕੇ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ।
ਜਿਹੜੇ ਡੱਡੂ ਛੜੱਪਾ ਮਾਰਨ ਵਾਲੇ ਆਗੂ ਹੈਗੇ ਆ, ਲੋਕਾਂ ਨੂੰ ਵੇਚੀ ਜਾ ਰਹੇ ਹੈਗੇ ਆ ਸਿਰਫ ਆਪਣੀ ਵੋਟ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਪਹਿਲਾਂ ਵੀ ਇਸ ਤਰ੍ਹਾਂ ਹੀ ਸੀਗਾ। ਤੇ ਇਸ ਕਰਕੇ ਇਹ ਤਾਂ ਲੋਕ ਆ ਵੀ ਲੋਕ ਜਿਹੜੇ ਵੀ ਲੋਕਾਂ ਨਾਲ ਇਮਾਨਦਾਰ ਹੈ ਨਹੀਂ ਕੋਈ ਵੀ, ਜਿਹੜੇ ਵੀ ਲੋ- ਲੋਕ ਉਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ, ਉਹਨੂੰ ਰੱਦ ਕਰਨਾ ਚਾਹੀਦਾ, ਤਾਂ ਹੀ ਟ੍ਰੈਂਡ ਇਹ ਰੁਕਣਾ। ਜੇ ਆਪਾਂ ਲੋਕਾਂ ਨਾਲ ਇਮਾਨਦਾਰ ਨਹੀਂ ਨਾਲ ਜਾਂ ਵਿਸ਼ਵਾਸਘਾਤੀ ਕਰਨ ਵਾਲੇ ਬੰਦਿਆਂ ਨੂੰ ਜਿਤਾਵਾਂਗੇ ਤਾਂ ਫਿਰ ਇੱਕ ਟ੍ਰੈਂਡ ਸੈੱਟ ਹੋ ਜਾਣਾ ਵੀ ਜਿੱਦਾਂ ਮਰਜ਼ੀ ਲੋਕਾਂ ਨਾਲ ਬੇਈਮਾਨੀ ਕਰ ਲਓ, ਫਿਰ ਜਿੱਤੇ ਹੀ ਜਾਣਾ, ਤੇ ਜੇ ਉਹ ਹਾਰਨਗੇ ਤਾਂ ਫਿਰ ਹੀ ਟ੍ਰੈਂਡ ਰੁਕਣਾ ਹੈਗਾ। ਦੇਖੋ, ਇਦਾਂ ਤਾਂ ਲੋਕ ਸਭਾ 'ਚ ਕਾਫੀ ਸਮੱਸਿਆਵਾਂ ਹੈਗੀਆਂ, ਬਹੁਤੀਆਂ ਕਈ ਸਾਡੇ ਨੋਟਿਸ ਵਿੱਚ ਵੀ ਹੈ ਨਹੀਂ, ਪਰ ਇਨ ਜਨਰਲ ਦੇਖੋ ਜੋ ਅਸੀਂ ਕਰ ਸਕਦੇ ਹਾਂ, ਜਦੋਂ ਸਾਡੇ ਕੋਲ ਸੱਤਾ ਵੀ ਹੈ ਨਹੀਂ ਉਦੋਂ ਵੀ ਲਗਾਤਾਰ ਅਸੀਂ ਵਿਦਿਆਰਥੀਆਂ ਦੀ ਸਿੱਖਿਆ ਤੇ ਕੰਮ ਕੀਤਾ, ਸਿਹਤ ਤੇ ਕੰਮ ਕੀਤਾ, ਨਸ਼ੇ ਦੇ ਖਿਲਾਫ ਕੰਮ ਕੀਤਾ, ਪੁਲਿਸ ਜਿਹੜੇ ਪ੍ਰਸ਼ਾਸਨਿਕ ਸੁਧਾਰਾਂ ਤੇ ਕੰਮ ਕੀਤਾ ਵੀ ਸਾਰੇ ਲੋਕਾਂ ਦੀ ਸੁਣਵਾਈ ਕਰਨ ਵਾਲਾ ਪ੍ਰਬੰਧ ਹੋਵੇ। ਤੇ ਜੇਕਰ ਲੋਕ ਸਾਨੂੰ ਪਾਵਰ ਦਿੰਦੇ ਆ, ਮਤਲਬ ਸਿੱਖਿਆ, ਸਿਹਤ, ਰੁਜ਼ਗਾਰ, ਜੋ ਬਿਹਤਰ ਹੋ ਸਕਦਾ ਲੋਕਾਂ ਦੀ ਜ਼ਿੰਦਗੀ ਵਧੀਆ ਬਣਾਉਣ ਦੇ ਲਈ, ਉਹਦੇ ਤੇ ਅਸੀਂ ਇਮਾਨਦਾਰੀ ਨਾਲ ਕੰਮ ਕਰਾਂਗੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।